ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ Jagbani ਟੀਵੀ, ਮੈਂ ਤੁਹਾਡੀ ਆਪਣੀ ਦੋਸਤ ਕਮਾਇਨੀ। ਇੱਕ ਗੱਲ ਬਈ ਮੈਂ ਦੇਖ ਲਈ ਹੈ ਕਿ ਜਿਹੜਾ ਪ੍ਰਾਹੁਣਾ ਹੁੰਦਾ ਨਾ, ਉਹਨੂੰ ਜਦੋਂ ਪ੍ਰਾਹੁਣੇ ਬਣਨ ਦੀ ਆਦਤ ਪੈ ਜਾਂਦੀ ਹੈ ਨਾ, ਤੇ ਫਿਰ ਉਹ ਬਾਜ ਨਹੀਂ ਜੀ ਆਉਂਦਾ। ਐਕਚੁਅਲੀ ਹੁਣੇ ਰੀਸੈਂਟਲੀ ਇੱਕ super duper hit Punjabi film ਸੀਗੀ ਜਿਹੜੀ ਹੋਈ ਸੀਗੀ ਲਾਵਾਂ ਫੇਰੇ ਟੂ, ਉਸ ਦੇ ਵਿੱਚ ਅਸੀਂ ਇੱਕ ਪ੍ਰਾਹੁਣੇ ਬਣੇ ਦੇਖਿਆ ਸੀ ਕਰਮਜੀਤ ਅਨਮੋਲ ਨੂੰ, ਲੇਕਿਨ ਨਾ ਉਹ ਉਸ ਫਾਰਮ ਚੋਂ ਬਾਹਰ ਹੀ ਨਹੀਂ ਆ ਰਹੇ। ਐਕਚੁਅਲੀ ਅੱਜ ਮੈਂ ਫਿਰ ਉਸੇ ਪ੍ਰਾਹੁਣੇ ਨੂੰ ਮਿਲਣ ਆਈ ਹਾਂ ਔਰ ਪ੍ਰਾਹੁਣੇ ਦੇ ਸੈੱਟ ਤੇ ਉਹ ਹੈਗੇ ਨੇ ਔਰ ਪੂਰੀ ਫਾਰਮ ਦੇ ਵਿੱਚ ਨੇ, ਖੜੀਆਂ ਮੁੱਛਾਂ ਦੇਖੋ ਤਾਂ ਸਹੀ ਤੁਸੀਂ ਉਹਨਾਂ ਦੀ ਵੱਖਰੀ ਲੁੱਕ, ਪ੍ਰਾਹੁਣੇ ਦੀ ਫੀਲ ਲੈ ਰਹੇ ਨੇ।
ਸਤਿ ਸ਼੍ਰੀ ਅਕਾਲ ਕਮੈਨੀ ਜੀ। ਔਰ
ਫਿਲਮ ਦਾ ਸ਼ੂਟ ਚੱਲ ਰਿਹਾ, ਕੀ ਗੱਲ ਪ੍ਰਾਹੁਣਾ ਦਿਲ ਨਹੀਂ ਕਰਦਾ ਇਸ ਕਿਰਦਾਰ ਚੋਂ ਬਾਹਰ ਆਉਣ ਨੂੰ?
ਹੁਣ ਹੁਣ ਜੀ ਜੀ ਕਰਦੇ ਨਹੀਂ ਵੀ ਐਂ ਬਸ ਪ੍ਰਾਹੁਣੇ ਹੀ ਬਣੇ ਰਹੀਏ ਸਾਰੇ ਕਿਤੇ।
ਨਹੀਂ, ਐਕਚੁਅਲੀ ਤੁਹਾਡਾ firstly congratulations, super duper hit ਗਈ ਹੈ, ਸੋ ਬੜਾ ਪੈਸਾ ਵਾਪਸ ਆ ਗਿਆ।
Thank you, thank you, thank you so much.
ਹੁਣ ਕਿਹੜੀਆਂ ਫਿਲਮਾਂ ਬੈਕ ਟੂ ਬੈਕ ਆ ਰਹੀਆਂ?
ਬਥੇਰੀਆਂ ਫਿਲਮਾਂ ਨੇ ਜੀ, ਟੂ ਆਪਾਂ ਅਨਾਉਂਸ ਕਰਤੀ ਤੇ ਬਾਕੀ ਤੁਸੀਂ ਵੀ ਹੋਵੋਗੇ ਹੁਣ ਤਾਂ ਨਾਲ ਫਿਲਮਾਂ 'ਚ।
ਜੀ। ਇਹ ਹੁਣ ਮੈਂ ਉਦੋਂ ਬਈ ਤੁਸੀਂ ਯਕੀਨ ਨਾ ਕਰਿਓ, ਪਹਿਲੇ ਵੀ ਔਨ ਕੈਮਰਾ ਹੋ ਚੁੱਕਿਆ ਮੇਰੇ ਨਾਲ, ਕਲੋਲ ਹੈ।
ਨਹੀਂ, ਕਲੋਲ ਨਹੀਂ, ਸੱਚੀ ਲਵਾਂਗੇ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ Jagbani ਟੀਵੀ, ਮੈਂ ਤੁਹਾਡੀ ਆਪਣੀ ਦੋਸਤ ਕਮਾਇਨੀ। ਇੱਕ ਗੱਲ ਬਈ ਮੈਂ ਦੇਖ ਲਈ ਹੈ ਕਿ ਜਿਹੜਾ ਪ੍ਰਾਹੁਣਾ ਹੁੰਦਾ ਨਾ, ਉਹਨੂੰ ਜਦੋਂ ਪ੍ਰਾਹੁਣੇ ਬਣਨ ਦੀ ਆਦਤ ਪੈ ਜਾਂਦੀ ਹੈ ਨਾ, ਤੇ ਫਿਰ ਉਹ ਬਾਜ ਨਹੀਂ ਜੀ ਆਉਂਦਾ। ਐਕਚੁਅਲੀ ਹੁਣੇ ਰੀਸੈਂਟਲੀ ਇੱਕ super duper hit Punjabi film ਸੀਗੀ ਜਿਹੜੀ ਹੋਈ ਸੀਗੀ ਲਾਵਾਂ ਫੇਰੇ ਟੂ, ਉਸ ਦੇ ਵਿੱਚ ਅਸੀਂ ਇੱਕ ਪ੍ਰਾਹੁਣੇ ਬਣੇ ਦੇਖਿਆ ਸੀ ਕਰਮਜੀਤ ਅਨਮੋਲ ਨੂੰ, ਲੇਕਿਨ ਨਾ ਉਹ ਉਸ ਫਾਰਮ ਚੋਂ ਬਾਹਰ ਹੀ ਨਹੀਂ ਆ ਰਹੇ। ਐਕਚੁਅਲੀ ਅੱਜ ਮੈਂ ਫਿਰ ਉਸੇ ਪ੍ਰਾਹੁਣੇ ਨੂੰ ਮਿਲਣ ਆਈ ਹਾਂ ਔਰ ਪ੍ਰਾਹੁਣੇ ਦੇ ਸੈੱਟ ਤੇ ਉਹ ਹੈਗੇ ਨੇ ਔਰ ਪੂਰੀ ਫਾਰਮ ਦੇ ਵਿੱਚ ਨੇ, ਖੜੀਆਂ ਮੁੱਛਾਂ ਦੇਖੋ ਤਾਂ ਸਹੀ ਤੁਸੀਂ ਉਹਨਾਂ ਦੀ ਵੱਖਰੀ ਲੁੱਕ, ਪ੍ਰਾਹੁਣੇ ਦੀ ਫੀਲ ਲੈ ਰਹੇ ਨੇ।
ਸਤਿ ਸ਼੍ਰੀ ਅਕਾਲ ਕਮੈਨੀ ਜੀ। ਔਰ
ਫਿਲਮ ਦਾ ਸ਼ੂਟ ਚੱਲ ਰਿਹਾ, ਕੀ ਗੱਲ ਪ੍ਰਾਹੁਣਾ ਦਿਲ ਨਹੀਂ ਕਰਦਾ ਇਸ ਕਿਰਦਾਰ ਚੋਂ ਬਾਹਰ ਆਉਣ ਨੂੰ?
ਹੁਣ ਹੁਣ ਜੀ ਜੀ ਕਰਦੇ ਨਹੀਂ ਵੀ ਐਂ ਬਸ ਪ੍ਰਾਹੁਣੇ ਹੀ ਬਣੇ ਰਹੀਏ ਸਾਰੇ ਕਿਤੇ।
ਨਹੀਂ, ਐਕਚੁਅਲੀ ਤੁਹਾਡਾ firstly congratulations, super duper hit ਗਈ ਹੈ, ਸੋ ਬੜਾ ਪੈਸਾ ਵਾਪਸ ਆ ਗਿਆ।
Thank you, thank you, thank you so much.
ਹੁਣ ਕਿਹੜੀਆਂ ਫਿਲਮਾਂ ਬੈਕ ਟੂ ਬੈਕ ਆ ਰਹੀਆਂ?
ਬਥੇਰੀਆਂ ਫਿਲਮਾਂ ਨੇ ਜੀ, ਟੂ ਆਪਾਂ ਅਨਾਉਂਸ ਕਰਤੀ ਤੇ ਬਾਕੀ ਤੁਸੀਂ ਵੀ ਹੋਵੋਗੇ ਹੁਣ ਤਾਂ ਨਾਲ ਫਿਲਮਾਂ 'ਚ।
ਜੀ। ਇਹ ਹੁਣ ਮੈਂ ਉਦੋਂ ਬਈ ਤੁਸੀਂ ਯਕੀਨ ਨਾ ਕਰਿਓ, ਪਹਿਲੇ ਵੀ ਔਨ ਕੈਮਰਾ ਹੋ ਚੁੱਕਿਆ ਮੇਰੇ ਨਾਲ, ਕਲੋਲ ਹੈ।
ਨਹੀਂ, ਕਲੋਲ ਨਹੀਂ, ਸੱਚੀ ਲਵਾਂਗੇ, ਕੋਈ ਗੱਲ ਨਹੀਂ।
ਕਰਮਜੀਤ ਜੀ, ਆ ਤੁਹਾਡੀ ਫਿਲਮ ਤੇ ਆਉਣੇ ਜਿਹੜੀ ਛੇ ਅਪ੍ਰੈਲ ਨੂੰ ਰਿਲੀਜ਼ ਹੋਣ ਵਾਲੀ ਹੈ। ਪਹਿਲੀ ਗੱਲ ਤਾਂ ਬਹੁਤ ਹੀ ਤੁਹਾਨੂੰ ਹੈਟਸ ਆਫ ਹੈ, ਬਹੁਤ ਹੀ ਚੈਲੰਜਿੰਗ ਕਨਸੈਪਟ ਗਿੱਪੀ ਜੀ ਨੇ ਲਿਆ ਤੇ ਉਸ ਤੋਂ ਬਾਅਦ ਲੈਣ ਤੋਂ ਬਾਅਦ ਜਿਹੜੇ ਕਿਰਦਾਰ ਨੇ ਪੰਜਾਬੀ ਫਿਲਮ ਇੰਡਸਟਰੀ ਦੇ ਇੱਕ ਤੋਂ ਇੱਕ ਧਾਕੜ ਨੇ ਔਰ ਨਵੇਂ ਵੀ ਆਪਾਂ ਵੇਖ ਰਹੇ ਹਾਂ, ਲੇਕਿਨ ਤੁਹਾਡੇ ਜਿਹੜੇ ਰੋਲ ਨੇ ਫਿਲਮ ਦੇ ਵਿੱਚ ਉਹ ਬਹੁਤ ਹੀ ਇੰਪ੍ਰੈਸਿਵ ਨੇ, ਬਹੁਤ ਇੰਪ੍ਰੈਸਿਵ ਨੇ, ਬਹੁਤ ਰਿਲੇਟ ਕਰ ਸਕਦੇ ਹਾਂ ਅਸੀਂ ਉਹਨਾਂ ਨੂੰ।
ਬਿਲਕੁਲ।
ਕੀ ਕਿਰਦਾਰ ਹੈ ਔਰ ਕਿੱਦਾਂ ਤੁਸੀਂ ਉਸ ਨੂੰ ਨਿਭਾਇਆ?
ਮੇਰਾ ਬਾਬਾ ਸਿੰਘ ਦਾ ਕਿਰਦਾਰ ਹੈ ਜੀ, ਜਿਹੜਾ ਬਾਈ ਜਾਣੇ ਉਹਨਾਂ ਦੇ ਨਾਲ ਸੀ, Subedar ਜੋਗਿੰਦਰ ਸਿੰਘ ਜੀ ਦੇ ਨਾਲ, ਉਹਨਾਂ ਚੋਂ ਇੱਕ ਮੈਂ ਵੀ ਹਾਂ। ਬਾਬਾ ਸਿੰਘ ਮੇਰੇ ਕਰੈਕਟਰ ਦਾ ਨਾਂ ਹੈ। ਔਰ ਜਿਵੇਂ ਤੁਸੀਂ ਕਿਹਾ, ਟਫ ਬਹੁਤ ਸੀਗਾ ਜੀ, ਕਿਉਂਕਿ ਬਹੁਤ ਜ਼ਿਆਦਾ ਠੰਡ ਦੇ ਵਿੱਚ ਔਰ ਜਿੱਥੇ ਆਕਸੀਜਨ ਵੀ ਨਹੀਂ ਸੀਗੀ ਤੇ ਉੱਥੇ ਉਸ ਜਗ੍ਹਾ ਤੇ ਅਸੀਂ ਸ਼ੂਟ ਕੀਤਾ, ਤੇ ਜਿੱਥੇ ਇੱਕ ਵਜੇ ਡੇਲੀ ਪੂਰੀ ਹਨੇਰੀ ਵਗਣ ਲੱਗ ਜਾਂਦੀ ਸੀਗੀ, ਰੇਤਾ ਪੈਂਦਾ ਸੀ ਅੱਖਾਂ ਦੇ ਵਿੱਚ, ਔਰ ਉਸ ਜਗ੍ਹਾ ਤੇ ਜਾਂ ਉਸ ਮਾਹੌਲ ਦੇ ਵਿੱਚ ਸ਼ੂਟ ਕਰਨਾ ਆਪਣੇ ਆਪ 'ਚ ਇੱਕ ਚੈਲੰਜ ਸੀਗਾ। ਔਰ ਬਟ ਅਸੀਂ ਇਹ ਕੰਮ ਕਰਕੇ, ਚਲੋ ਸਾਡੇ ਕੋਲ ਤਾਂ ਬਹੁਤ ਜ਼ਿਆਦਾ ਫੈਸਿਲਿਟੀਜ਼ ਸੀਗੀਆਂ, ਬਟ ਮੈਂ ਸਲੂਟ ਕਰਦਾ ਸਾਡੇ ਅਸਲੀ ਹੀਰੋ ਨੇ ਜਿਹੜੇ ਫੌਜੀ ਵੀਰਾਂ ਨੂੰ, ਕਿ ਉਹ ਸਾਡੇ ਮੁਲਕ ਦੀ ਰਾਖੀ ਕਰਦੇ ਨੇ, ਸਾਡੀ ਰਾਖੀ ਕਰਦੇ ਨੇ ਆਪਣੀ ਜਾਨ ਤਲੀ ਤੇ ਧਰ ਕੇ ਇੰਨੀ ਕਠਿਨਾਈ ਭਰੇ ਰਸਤਿਆਂ 'ਚ। ਅਸੀਂ ਤਾਂ ਫਿਰ ਵੀ ਕਿਤੇ ਨਾ ਕਿਤੇ ਸਹੀ ਜਗ੍ਹਾ ਤੇ ਸੀ, ਉਹ ਤਾਂ ਉਦੋਂ ਵੀ ਉੱਪਰ ਨੇ ਜਿੱਥੇ ਬਿਲਕੁਲ ਇਹ ਵੀ ਪਤਾ ਨਹੀਂ ਵੀ ਕਦੋਂ ਗੋਲੀ ਆ ਜੇ ਉਹਨਾਂ ਦੇ ਉੱਪਰ, ਹਨਾ, ਕਦੋਂ ਕੀ ਆ ਜੇ, ਔਰ ਮੌਸਮ ਕਿਹੋ ਜਿਹਾ ਮਤਲਬ ਉੱਥੇ ਖਰਾਬ ਮਿੰਟ 'ਚ ਹੋ ਜਾਂਦਾ। ਔਰ ਮੈਂ ਸਲੂਟ ਕਰਦਾ ਫੌਜੀ ਵੀਰਾਂ ਨੂੰ ਕਿ ਤੁਸੀਂ ਧੰਨ ਹੋ, ਔਰ ਹਮੇਸ਼ਾ ਤੁਹਾਨੂੰ ਸਲੂਟ ਕਰਦਾ ਰਹਾਂਗਾ ਕਿ ਤੁਸੀਂ ਆਪਣੀ ਜਾਨ ਤੇ ਖੇਡ ਕੇ ਸਾਡੀ ਰੱਖਿਆ ਕਰਦੇ ਹੋ।
ਔਰ ਇੱਕ ਸਲੂਟ ਇਹਨਾਂ ਦੀ ਟੀਮ ਨੂੰ ਵੀ ਬਣਦਾ ਹੈ ਕਿ ਬਹੁਤ ਹੀ ਡਿਫਿਕਲਟ ਕਨਸੈਪਟ ਸੀਗਾ ਜਿਸ ਨੂੰ ਇਹਨਾਂ ਨੇ ਆਪਣੀ ਫਿਲਮ ਦੇ ਵਿੱਚ ਉਤਾਰਿਆ ਹੈ ਨਾ। ਲੇਕਿਨ ਇੱਕ ਗੱਲ ਮੈਂ ਜ਼ਰੂਰ ਦੱਸਣਾ ਚਾਹਾਂਗੀ ਕਿ ਜਿੱਦਾਂ ਇੱਕ ਵਾਰ ਉਹਨਾਂ ਨੇ ਕੀਤੀ ਹੈ, ਨਿਤ ਦਿਨ ਉਹ ਕੁਛ ਨਾ ਕੁਛ ਗਵਾਉਂਦੇ ਆ, ਉੱਦਾਂ ਹੀ ਇਹ ਵੀ ਆਪਣੀ ਫਿਲਮ ਦੇ ਸ਼ੂਟ ਦੇ ਦੌਰਾਨ ਕੁਛ ਨਾ ਕੁਛ ਗਵਾ ਕੇ ਆਇਆ। ਕੁਛ ਨਹੀਂ, ਐਕਚੁਅਲੀ ਇਹਨਾਂ ਨੇ ਜੋ ਗਵਾਇਆ ਉਹ ਕਦੀ ਪੂਰਾ ਕੀਤਾ ਨਹੀਂ ਜਾ ਸਕਦਾ, ਔਰ ਉਸ ਦੇ ਬਾਰੇ ਮੈਂ ਤੁਹਾਡੇ ਕੋਲੋਂ ਜ਼ਰੂਰ ਜਾਨਣਾ ਚਾਹੁੰਦੀ
ਬਿਲਕੁਲ ਜੀ, ਇੱਕ ਤਾਂ ਸਾਡੇ ਸਪੌਟ ਬॉय ਸੀਗੇ ਵਿਚਾਰੇ, ਉਹ ਉਹ ਬਿਮਾਰ ਹੋ ਗਏ ਤੇ ਉਹਨਾਂ ਦੀ ਡੈਥ ਹੋਈ। ਫਿਰ ਇੱਕ ਸਾਡੇ ਬਹੁਤ ਹੀ ਪਿਆਰੇ ਜਿਹੜੇ ਸਾਗਾ ਕੰਪਨੀ ਦੇ ਕਰਤਾ ਧਰਤਾ ਸੀ, ਮੈਂ ਕਹਿਣਾ ਕਿ ਸਾਰੇ ਕਲਾਕਾਰਾਂ ਨੂੰ ਲਿਆਉਣ ਵਾਲੇ ਉਹ ਸੀ ਮਿਸਟਰ ਗੌਰਵ, ਔਰ ਉਹ ਵੀ ਸਾਨੂੰ ਵਿਛੋੜਾ ਦੇ ਕੇ ਚਲੇ ਗਏ ਕਿਉਂਕਿ ਗੁਹਾਟੀ ਵਿਖੇ ਇੱਕ ਬਹੁਤ ਮਾੜਾ ਐਕਸੀਡੈਂਟ ਹੋਇਆ। ਇੱਕ ਸਾਡਾ ਭਰਾ ਉਹ ਆਪਣੇ ਮੇਰਾ ਖਿਆਲ ਆ ਵੀ ਲੱਤਾਂ ਉਹਦੀਆਂ ਡੈਮੇਜ ਹੋ ਗਈਆਂ, ਆਸ਼ੀਸ਼ ਜੀ ਪ੍ਰੋਡਕਸ਼ਨ ਵਾਲੇ। ਔਰ ਜਿਹੜੇ ਭਰਾ ਸਾਥੋਂ ਵਿਛੜੇ ਨੇ, ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਤੇ ਜਿਹੜਾ ਸਾਡਾ ਭਰਾ ਜ਼ਖਮੀ ਹੋਇਆ, ਇੰਜਰਡ ਹੈ, ਉਹਨੂੰ ਪ੍ਰਮਾਤਮਾ ਜਲਦੀ ਠੀਕ ਕਰੇ ਤੇ ਤੰਦਰੁਸਤੀਆਂ ਬਖਸ਼ੇ।
ਹਾਂ। ਗੱਲ ਫਿਲਮ ਦੀ ਚੱਲ ਰਹੀ ਹੈ, ਕਿਉਂਕਿ ਤੁਸੀਂ ਦੱਸਿਆ ਬਹੁਤ ਠੰਡ ਸੀ ਉੱਥੇ। ਜਦੋਂ ਵੈਰੀ ਫਸਟ ਡੇ, ਪਹਿਲੇ ਦਿਨ ਤੁਸੀਂ ਗਏ, ਤੁਹਾਨੂੰ ਦੱਸਿਆ ਗਿਆ ਕਿ ਇਹ ਲੋਕੇਸ਼ਨ ਹੈ ਜੀ, ਅਸੀਂ ਇਹ ਤੋਂ ਵੀ ਉੱਤੇ ਜਾਣਾ ਹੈ, ਪਹਿਲੀ ਗੱਲ ਮੂੰਹ ਚੋਂ ਕਿਹੜੀ ਨਿਕਲੀ?
ਹਾਂਜੀ, ਮਤਲਬ ਹਾਏ ਓ ਰੱਬਾ, ਐਂ ਕਰਨਾ ਪਊ ਹੁਣ। ਮਤਲਬ ਪਹਿਲਾਂ ਜਾ ਕੇ ਜਦੋਂ ਤੱਕ ਤਾਂ ਦੇਖਿਆ ਸੀ ਉਦੋਂ ਤੱਕ ਐਂ ਲੱਗਦਾ ਸੀ ਵੀ ਆਹ ਪਹਾੜੀ ਕਿੱਡੀ ਕੁ ਪਹਾੜੀ ਹੈ, ਤੇ ਜਦੋਂ ਫਸਟ ਸਟੈਪ ਲਿਆ ਉੱਥੇ ਉਦੋਂ ਪਤਾ ਲੱਗਿਆ ਵੀ ਇਹ ਕੀ। ਸਿਰਫ ਜੇ ਤੁਸੀਂ ਤੁਰ ਕੇ ਆਰਾਮ ਨਾਲ ਇੱਕ ਇੱਕ ਅੱਧਾ ਮਿੰਟ ਬੈਠ ਕੇ ਵੀ ਜਾਂਦੇ ਹੋ ਤਾਂ ਤੁਹਾਨੂੰ ਵੱਧ ਤੋਂ ਵੱਧ ਅੱਠ ਮਿੰਟ ਲੱਗਦੇ ਸੀ, ਬਟ ਅੱਠ ਮਿੰਟ ਐਦਾਂ ਲੱਗਦੇ ਸੀ ਜਿਵੇਂ ਤੁਸੀਂ ਡੇਢ ਘੰਟਾ ਭੱਜੀ ਜਾ ਰਹੇ ਹੋ, ਇੰਨਾ ਜ਼ੋਰ ਲੱਗਦਾ ਸੀ ਔਰ ਬਹੁਤ ਔਖਾ ਸੀਗਾ ਉਹ।
ਬਹੁਤ
ਹਾਂ, ਚੜ੍ਹਨਾ ਤੇ ਉਤਰਨਾ ਹੀ ਔਖਾ ਸੀਗਾ, ਬਾਕੀ ਸੈੱਟ ਸੀ ਕਰਨਾ।
ਸਭ ਤੋਂ ਵੱਧ ਕਿਸ ਦੇ ਨਾਲ ਉੱਥੇ ਤੁਹਾਡੀ ਬਾਉਂਡਿੰਗ ਹੋ ਗਈ ਔਰ ਕੌਣ ਸਭ ਤੋਂ ਅੱਛਾ ਤੁਹਾਨੂੰ ਉੱਥੇ ਸਭ ਤੋਂ ਵੱਧ ਪੱਕੀ ਯਾਰੀ ਕਿਹਦੇ ਨਾਲ ਪੈ ਗਈ?
ਪੱਕੀ ਯਾਰੀ ਸਾਰੇ ਹੀ ਵਧੀਆ ਸੀਗੇ ਜਿਹੜੇ ਜਿਨ੍ਹਾਂ ਵਿੱਚੋਂ Kulwinder Billa, ਕਿਉਂਕਿ ਗਿੱਪੀ ਨਾਲ ਤਾਂ ਪਹਿਲਾਂ ਵੀ ਅਸੀਂ ਮਿਲਦੇ ਰਹਿੰਦੇ ਸੀ, Kulwinder Billa, Rajvir Jawanda ਤੇ ਹੋਰ ਕਈ ਕਲਾਕਾਰ ਜਿਹੜੇ ਉੱਥੇ ਆਏ, ਰੌਸ਼ਨ ਪ੍ਰਿੰਸ, ਸਾਰਿਆਂ ਨਾਲ ਹੀ ਮਤਲਬ ਵਧੀਆ ਮਿੱਤਰਤਾ ਸਾਡੀ ਵੈਸੇ ਤਾਂ ਸੀਗੀ, ਹਾਈ ਹੈਲੋ, ਪਰ ਉੱਥੇ ਜਾ ਕੇ ਹੋਰ ਕਿਉਂਕਿ ਇਕੱਠੇ ਹੁੰਦੇ ਸੀਗੇ, ਰਾਤ ਨੂੰ ਇਕੱਠੇ ਹੁੰਦੇ ਸੀ, ਖੱਪ ਕਰਦੇ ਸੀ, ਸਾਰੇ ਵਧੀਆ ਮਾਹੌਲ ਬਣਿਆ।
ਅੱਛਾ, ਜਿੱਦਾਂ ਹੁੰਦਾ ਨਾ ਕਿ ਆਪਾਂ ਹੱਟੀ ਦੀ ਗੱਲ ਕਰ ਲਈਏ, ਸ਼ੋਰੂਮ ਦੀ ਗੱਲ ਕਰ ਲਈਏ, ਹੈ ਨਾ, ਮਾਰਕੀਟ ਦੀ ਗੱਲ ਕਰ ਲਈਏ, ਉਹਦੇ ਉੱਤੇ ਬੜੀ ਇੱਕ ਹੀ ਚੀਜ਼ ਦੀ ਕਿੰਨੀਆਂ ਵੈਰਾਈਟੀਆਂ ਹੁੰਦੀਆਂ, ਹੈ ਨਾ।
ਹਾਂਜੀ
ਇੱਥੇ ਸਿੰਗਰਸ ਤੇ ਵੱਖਰੇ ਵੱਖਰੇ ਸੀਗੇ, ਹੈ ਨਾ, ਆਵਾਜ਼ਾਂ ਹੀ ਵੱਖਰੀਆਂ ਵੱਖਰੀਆਂ ਸੀਗੀਆਂ, ਸੋ ਮਾਹੌਲ ਗਰਮ ਹੁੰਦਾ ਸੀ ਕਦੇ?
ਬਿਲਕੁਲ, ਪੂਰਾ ਮਤਲਬ ਮਾਹੌਲ ਗਰਮ ਮਸਤੀ ਦਾ ਹੁੰਦਾ ਸੀ, ਐਵੇਂ ਨਹੀਂ ਵੀ ਕੋਈ ਕਿਸੇ ਨਾਲ ਕੋਈ ਨਾਰਾਜ਼ਗੀ ਹੋਈ, ਸਗੋਂ ਸਾਰੇ ਭਰਾ ਇਕੱਠੇ ਰਲ ਮਿਲ ਕੇ ਹੱਸਦੇ ਖੇਡਦੇ ਸੀ, ਬੜੀਆਂ ਸ਼ਰਾਰਤਾਂ ਕਰਦੇ ਸੀ, ਇੱਕ ਦੂਜੇ ਨਾਲ ਮਜ਼ਾਕ ਵੀ ਚੱਲਦਾ ਸੀ, ਪਰ ਬਹੁਤ ਇੰਜੋਏ ਕੀਤਾ।
ਅੱਛਾ, ਗਾਣਾ ਗਾਣਿਆਂ ਗਾਣਿਆਂ ਦੇ ਵਿੱਚ ਸਭ ਤੋਂ ਵੱਧ ਕੌਣ ਰਹਿੰਦਾ ਸੀ? ਕਈਆਂ ਨੂੰ ਆਦਤ ਹੁੰਦੀ ਹੈ ਨਾ ਕਿ ਬਸ ਗੁੰਗੁਣਾਉਂਦੇ ਰਹਿੰਦੇ ਨੇ।
ਬਿੱਲਾ ਹੁਣ ਵੀ ਆ ਬੈਂਟੀ 'ਚ ਬੈਠਾ ਗਾਈ ਜਾਂਦਾ ਉੱਥੇ।
ਆ ਕਿਉਂਕਿ ਇਹ ਬਹੁਤ ਹੀ ਇੱਕ ਚੈਲੰਜਿੰਗ ਕਨਸੈਪਟ ਹੈ ਕਰਮਜੀਤ ਜੀ, ਹੈ ਨਾ?
ਹਾਂਜੀ ਹਾਂਜੀ,
ਐਦਾਂ ਦੇ ਕਨਸੈਪਟਸ ਹੋਰ ਵੀ ਆਉਣੇ ਚਾਹੀਦੇ ਹੈ।
ਬਿਲਕੁਲ ਜੀ।
ਤੁਹਾਡੀ ਨਜ਼ਰ ਦੇ ਵਿੱਚ ਕੀ ਕੋਈ ਐਦਾਂ ਦਾ ਕਨਸੈਪਟ ਹੈ, ਕੋਈ ਐਦਾਂ ਦਾ ਵਿਸ਼ਾ ਹੈ ਆਪਣੇ ਪੰਜਾਬ ਇਤਿਹਾਸ ਦੇ ਵਿੱਚ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਉਹਦੇ ਤੇ ਕੰਮ ਹੋਣਾ ਬਹੁਤ ਜ਼ਰੂਰੀ ਹੈ?
ਨਹੀਂ, ਬਿਲਕੁਲ, ਸਾਡੇ ਜਿਹੜੇ ਰੀਅਲ ਹੀਰੋਜ਼ ਨੇ, ਕਿਉਂਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਾਂ ਨੇ ਜਾਂ ਹੁਣ ਉਹਨਾਂ ਨੂੰ ਪਤਾ ਨਹੀਂ ਵੀ ਜਿਹੜੇ ਆਪਣੀਆਂ ਜਾਨਾਂ ਤੇ ਖੇਡ ਕੇ ਮੁਲਕ ਆਜ਼ਾਦ ਕਰਾਇਆ ਜਿਨ੍ਹਾਂ ਨੇ, ਵੀ ਉਹ ਕਿਵੇਂ ਮਤਲਬ ਹੋਇਆ। ਇਹ ਸਭ ਤੋਂ ਮੇਰਾ ਮੇਰਾ ਖਿਆਲ ਵੀ ਪਹਿਲਾ ਸਟੈਪ ਹੈ ਇਹ ਵੀ ਕਿਸੇ ਫੌਜੀ ਵੀਰ ਨੂੰ ਇੰਨੇ ਮਤਲਬ ਲੋਕ ਦੇਖਣਗੇ ਵੀ ਉਹਦਾ ਵੀ ਕੋਈ ਯੋਗਦਾਨ ਸੀਗਾ। ਇੱਦਾਂ ਹੀ ਹੋਰ ਬਹੁਤ ਸਾਰੇ ਸਾਡੇ ਰੀਅਲ ਹੀਰੋ ਨੇ ਵੀ ਉਹਨਾਂ ਤੇ ਬਣਨੀਆਂ ਚਾਹੀਦੀਆਂ ਨੇ ਫਿਲਮਾਂ।
ਹੈ ਨਾ?
ਹਾਂਜੀ
ਮੈਨੂੰ ਇੱਕ ਗੱਲ ਦੱਸੋ, ਇਹ ਸਵੈਟਰ ਤੁਸੀਂ ਪਾਇਆ ਹੋਇਆ ਹੈ, ਹੈ ਤੁਹਾਨੂੰ ਘਬਰਾਹਟ ਨਹੀਂ ਹੋ ਰਹੀ?
ਹਾਂਜੀ, ਬਹੁਤ ਹੋ ਰਹੀ ਹੈ, ਪਰ ਘਬਰਾਹਟ ਤਾਂ ਹੁੰਦੀ ਹੈ, ਪਰ ਤੁਹਾਡਾ ਚਿਹਰਾ ਦੇਖ ਲਾਂ ਤਾਂ ਸਾਰੀ ਘਬਰਾਹਟ ਦੂਰ ਹੋ ਜਾਂਦੀ ਹੈ।
ਸ਼ਰਮਾਊਂ ਮੈਂ?
ਨਹੀਂ, ਸ਼ਰਮਾਉਣ ਦੀ ਕੀ ਲੋੜ ਹੈ ਨਾ, ਕੋਈ ਲੋੜ ਨਹੀਂ।
ਇਹ ਵੀ ਕਲੋਲ ਸੀਗੀ।
ਲੈ ਦੱਸੋ, ਏਸੀ ਬੰਦ ਕਰਾਤਾ ਮੈਂ, ਮੈਂ ਹੁਣ ਕੋਈ ਲੋੜ ਨਹੀਂ, ਹੁਣ ਵੈਸੇ ਹੀ ਦੇਖ ਕੇ ਕਾਲਜੇ ਠੰਡ ਪੈ ਗਈ।
ਹੂੰ, ਬਹੁਤ ਤੁਹਾਡੇ ਕਾਲਜੇ ਠੰਡ ਪੈ ਰਹੀ ਹੈ। ਵੈਲ, ਪੱਗ ਕਿਹੜੀ ਸਟਾਈਲ ਦੀ ਬੰਨੀ ਹੈ?
ਇਹ ਸਟਾਈਲ ਹੈਗਾ ਚੁਰਾਸੀ ਦਾ, ਜੋ ਚੁਰਾਸੀ ਦੇ ਵਿੱਚ ਐਦਾਂ ਮਤਲਬ ਮੁੱਛਾਂ ਕੁੰਡੀਆਂ ਹੁੰਦੀਆਂ ਸੀ, ਖੱਤ ਕੱਢੇ ਹੁੰਦੇ ਸੀ।
ਅੱਛਾ, ਆਏ ਹਾਏ, ਓਏ ਹੋਏ,
ਇਹ ਜਿਹੜੀ ਲੁੱਕ ਹੈ ਮਤਲਬ ਇੰਸਪਾਇਰਡ ਹੈ ਇਹ ਸਾਡੇ ਬਹੁਤ ਹੀ ਪਿਆਰੇ ਸਿੰਗਰ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਨਛੱਤਰ ਛੱਤਾ ਜੀ, ਬਹੁਤ ਬੁਲੰਦ ਆਵਾਜ਼ ਸੀ ਉਹਨਾਂ ਦੀ ਔਰ ਉਹਨਾਂ ਦੀ ਇਹ ਲੁੱਕ ਲਈ ਗਈ ਹੈ।
Wow wow. ਅੱਛਾ, ਮੈਨੂੰ ਇਹ ਗੱਲ ਦੱਸੋ ਕਿ ਇਹ ਇਹ ਤੁਸੀਂ ਪੱਗ ਬੰਨੀ ਹੋਈ ਹੈ, ਇਹ ਡਿਫਿਕਲਟ ਨਹੀਂ ਹੈ ਕੈਰੀ ਕਰਨੀ?
ਨਾ, ਬਿਲਕੁਲ ਨਹੀਂ ਜੀ, ਪੱਗ ਕਿਹੜੀ ਡਿਫਿਕਲਟ ਹੁੰਦੀ ਹੈ ਕਰਨੀ, ਜੋ ਜਿਵੇਂ ਮਰਜ਼ੀ ਬੰਨੇ, ਪੱਗ ਨਾਲ ਤਾਂ ਸਗੋਂ ਬੰਦੇ ਨੂੰ ਹੋਰ ਹੌਸਲਾ ਆਉਂਦਾ।
ਹੂੰ, ਵੈਰੀ ਨਾਈਸ, ਵੈਰੀ ਨਾਈਸ। ਹੁਣ ਫਿਰ ਮਤਲਬ ਤੁਸੀਂ ਪੱਗ ਬੰਨ ਕੇ ਰੱਖਿਆ ਕਰੋਗੇ?
ਬਿਲਕੁਲ ਜੀ, ਕੋਸ਼ਿਸ਼ ਇਹੀ ਹੈ ਵੱਧ ਤੋਂ ਵੱਧ ਫਿਲਮਾਂ 'ਚ ਪੱਗ ਬੰਨ੍ਹ ਕੇ ਕੰਮ ਕਰਾਂ।
ਹਾਂ, ਨਹੀਂ ਵੈਸੇ ਤੁਸੀਂ ਉੱਦਾਂ ਵੀ ਸੋਹਣੇ ਲੱਗਦੇ।
ਸੱਚ ਕਹਿ ਰਹੇ ਹੋ? ਮੈਂ ਤਰਸ ਗਿਆ ਸੀ ਮੇਰੇ ਕੰਨ ਇਹ ਗੱਲ ਸੁਣਨ ਨੂੰ।
ਇਹ ਕਲੋਲ ਸੀ,
ਮੈਨੂੰ ਕੀ ਪਤਾ ਤੁਸੀਂ ਕਲੋਲ ਕਰ ਰਹੇ ਹੋ ਕਿ ਵੈਸੇ।
ਮੈਂ ਥੋੜੀ ਕਲੋਲ ਕਰ ਰਹੀ ਹਾਂ।
ਅੱਛਾ,
ਅੱਛਾ, ਹੁਣ ਕਿਉਂਕਿ ਮਾਹੌਲ ਬਹੁਤ ਹੀ ਵਧੀਆ ਬਣਿਆ ਹੋਇਆ, ਸੋ ਇਦਾਂ ਬਿਲਕੁਲ ਨਹੀਂ ਹੋ ਸਕਦਾ ਕਿ ਮੈਂ ਯਾਰਾ ਵੇ ਨਾ ਸੁਣਾ।
ਹਾਂਜੀ,
ਮੈਂ ਉਹ ਸੁਣ ਕੇ ਫੇਰ ਹੀ ਅੱਗੇ ਗੱਲ ਕਰੂੰਗੀ।
ਹੋ ਬਿਲਕੁਲ। ਹੋ ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ।
ਬਹੁਤ ਵਧੀਆ।
Thank you.
ਅੱਜ ਜਦੋਂ ਤੁਸੀਂ ਉਸ ਸੈੱਟ ਤੋਂ ਵਾਪਸ ਆ ਗਏ ਹੋ, ਫਿਲਮ ਰਿਲੀਜ਼ ਹੋਣ ਵਾਲੀ ਹੈ, ਹੈ ਨਾ, ਇੰਟਰਵਿਊਜ਼ ਹੋ ਰਹੇ ਨੇ, ਜ਼ਿਕਰ ਹੋ ਰਿਹਾ ਹੈ, ਕੀ ਸਭ ਤੋਂ ਜ਼ਿਆਦਾ ਮਿਸ ਕਰਦੇ ਹੋ ਤੁਸੀਂ?
ਕਿਹੜਾ, ਸੂਬੇਦਾਰ ਦਾ?
ਜੀ।
ਬਸ ਮਿਸ ਤਾਂ ਇਹ ਹੈ ਵੀ ਉਹ ਜਿਹੜੇ ਮਾਹੌਲ ਸੀਗਾ ਬੜਾ ਵਧੀਆ ਸੀਗਾ ਜੀ ਸ਼ੂਟ ਤੇ, ਬਹੁਤ ਹੱਸਦੇ ਖੇਡਦੇ ਸੀ ਸਾਰੇ ਦੋਸਤ ਮਿੱਤਰ, ਨਵੇਂ ਦੋਸਤ ਵੀ ਬਣੇ ਔਰ ਬੜਾ ਵਧੀਆ ਮਾਹੌਲ ਸੀ। ਇੱਕ ਅ, ਅਲੱਗ ਕਿਸਮ ਦਾ ਐਕਸਪੀਰੀਅੰਸ ਸੀਗਾ, ਕਿਉਂਕਿ ਆਮ ਰੂਟੀਨ ਦੇ ਵਿੱਚ ਤਾਂ ਫਿਲਮਾਂ ਇੱਥੇ ਕਰਦੇ ਹਾਂ, ਪਰ ਉੱਥੇ ਇੱਕ ਮੌਸਮ ਦਾ ਵੀ ਅਲੱਗ ਨਜ਼ਾਰਾ ਸੀਗਾ ਤੇ ਉਹ ਚੀਜ਼ਾਂ ਮਿਸ ਕਰ ਰਹੇ ਹਾਂ ਔਰ ਐਕਸਾਈਟਡ ਵੀ ਹਾਂ ਕਿ ਛੇ ਤਰੀਕ ਨੂੰ ਜਿਹੜੀ ਫਿਲਮ ਆਉਣੀ ਹੈ ਸਾਡੀ ਸੂਬੇਦਾਰ ਜੋਗਿੰਦਰ ਸਿੰਘ, ਲੋਕ ਬਹੁਤ ਪਸੰਦ ਕਰਨਗੇ ਉਹਨੂੰ।
ਅੱਛਾ, ਮੈਨੂੰ ਇੱਕ ਗੱਲ ਦੱਸੋ ਕਿ ਉੱਥੇ ਤੁਸੀਂ ਕਹਿੰਦੇ ਹੋ ਕਿ ਪੰਜ ਛੇ ਰਜਾਈਆਂ ਲੈਣੀਆਂ ਪੈਂਦੀਆਂ ਸੀਗੀਆਂ, ਹਨਾ, ਪਾਸਾ ਬਾਹਰ ਹੋ ਜਾਂਦਾ ਸੀ ਵਿੱਚ?
ਬਿਲਕੁਲ ਜੀ, ਲੈ ਪਾਸਾ ਕਿ ਨਹੀਂ ਮਾਰ ਹੁੰਦਾ ਪਾਸਾ?
ਇੰਨਾ ਭਾਰ ਹੈ,
ਨਹੀਂ ਨਹੀਂ, ਪ- ਪ- ਮਤਲਬ ਪਾਸੇ ਦੀ ਲੋੜ ਨਹੀਂ ਸੀ, ਐਂ ਲੱਗਦਾ ਸੀ ਵੀ ਠੰਡ ਲੱਗੂਗੀ, ਐਂ ਪਿਆ ਰਿਹਾ ਹੁਣ ਬਸ ਮੁੜ ਕੇ।
ਨਿੱਘ ਹੈ, ਨਿੱਘ। ਅੱਛਾ, ਅਪਕਮਿੰਗ ਕਿਹੜੇ ਕਿਹੜੇ ਹੋਰ ਪ੍ਰੋਜੈਕਟਸ ਨੇ? ਵੈਸੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਇਹ ਜਿਹੜੇ ਪ੍ਰਾਹੁਣੇ ਬਣੇ ਹੋਏ ਨੇ, ਇਹ ਇੱਕ ਫਿਲਮ ਹੀ ਹੈ ਔਰ ਇੱਕ ਇੱਕ ਇਹਨਾਂ ਨੇ ਸਾਨੂੰ ਹਿੰਟ ਵੀ ਦਿੱਤਾ ਕਿ ਉੱਨੀ ਸੌ ਚੁਰਾਸੀ ਦੇ ਟਾਈਮ ਦੇ ਅਰਾਊਂਡ ਮਤਲਬ ਬੇਸਡ ਹੈ ਇਹ ਫਿਲਮ ਦਾ ਕਨਸੈਪਟ। ਸੋ ਹੋਰ ਕਿਹੜੇ ਕਿਹੜੇ ਪ੍ਰੋਜੈਕਟਸ ਨੇ?
ਅਹ ਫਿਰ ਇਸ ਤੋਂ ਬਾਅਦ ਹੈਗੀ ਹੈ ਜੀ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ।
ਉਹ 'ਚ ਵੀ ਪ੍ਰਾਹੁਣੇ ਬਣੇ ਹੋ?
ਨਾ, ਉਹਦੇ 'ਚ ਤਾਂ ਤੁਸੀਂ ਹੋਰ ਹੀ ਕੁਝ ਦੇਖੋਗੇ, ਮੈਨੂੰ ਬਣੇ ਨੂੰ ਮੈਂ ਦੱਸਣਾ ਨਹੀਂ ਚਾਹੁੰਦਾ।
ਇਸੇ ਲਈ ਤਾਂ ਅਸੀਂ ਕਹਿੰਦੇ ਹਾਂ ਕਿ ਕਰਮਜੀਤ ਅਨਮੋਲ ਜੀ ਵਰਸੇਟਾਈਲ ਐਕਟਰ ਨੇ, ਹੈ ਨਾ, ਤੁਸੀਂ ਕੁਝ ਵੀ ਕਰ ਸਕਦੇ ਹੋ actually.
Thank you ਜੀ, thank you, thank you. ਤੇ ਨਾਲ ਕੈਰੀ ਔਨ ਜੱਟਾ ਟੂ, ਹਾਂਜੀ, ਉਹ ਵੀ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਟੂ ਹੈ ਉਹ ਵੀ, ਤੇ ਇੱਕ ਇਸ਼ਕਾ ਫਿਲਮ ਹੈ ਤੇ ਲਾਟੂ ਤੇ ਹੋਰ ਇੱਕ ਦੋ ਸ਼ਾਇਦ ਮੈਂ ਭੁੱਲ ਗਿਆ ਹੋਵਾਂ, ਤੇ ਕਾ- ਕਾਫੀ ਫਿਲਮਾਂ ਨੇ।
ਹੂੰ ਕੰਮ ਹੀ ਬਹੁਤ ਹੈ, ਕੰਮ ਹੀ ਬਹੁਤ ਹੈ, ਹੈ ਨਾ, ਇਹਨਾਂ ਦੀ ਡਿਮਾਂਡ ਹੀ ਇੰਨੀ ਜ਼ਿਆਦਾ ਹੈ, ਇੰਨੀਆਂ ਫਿਲਮਾਂ ਨੇ। ਸੋ ਰੱਬ ਤੁਹਾਨੂੰ ਇਦਾਂ ਹੀ ਅ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹੈ ਨਾ, ਅਸੀਂ ਮਿਲਦੇ ਰਹੀਏ, ਤੁਸੀਂ ਇਦਾਂ ਹੀ ਹੱਸਦੇ ਰਹੋ।
Thank you, ਹਾਂਜੀ, thank you, thank you, thank you.
And ਲੇਕਿਨ ਇੱਕ ਚੀਜ਼ ਮੈਂ ਮਿਸ ਕਰਦੀ ਹਾਂ ਕਰਮਜੀਤ, ਆ ਜਿਹੜਾ ਗਾਣਾ ਹੈ, ਹੈ ਨਾ, ਮੈਨੂੰ ਮੈਨੂੰ ਲੱਗਦਾ ਕਿ ਇਦਾਂ ਦੇ ਗਾਣੇ ਹੋਰ ਆਣੇ ਚਾਹੀਦੇ ਹੈ।
ਹਾਂਜੀ, ਬਿਲਕੁਲ ਆਉਣਗੇ ਜੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਹ, ਮੈਂ ਸੌਂਗਸ ਕਰ ਰਿਹਾ ਔਰ ਤੁਹਾਨੂੰ ਬਹੁਤ ਖੂਬਸੂਰਤ ਸੌਂਗ ਸੁਣਨ ਨੂੰ ਮਿਲਣਗੇ ਮੇਰੇ ਵੱਲੋਂ।
ਮੈਂ ਵੇਟ ਕਰੂੰਗੀ। So all the very best and ਛੇ ਅਪ੍ਰੈਲ ਦਾ ਵੇਟ ਰਹੇਗਾ ਆਬਵੀਅਸਲੀ, ਕਿਉਂਕਿ ਇਹਨਾਂ ਨੂੰ ਅਸੀਂ ਬਹੁਤ ਵੱਖਰੇ ਵੱਖਰੇ ਕਿਰਦਾਰ ਹੰਢਾਉਂਦੇ ਹੋਏ ਵੇਖਿਆ, ਲੇਕਿਨ ਇਹ ਸਭ ਤੋਂ ਵੱਖਰਾ ਹੈ, ਸਭ ਤੋਂ ਇਮੋਸ਼ਨਲ ਕਰਨ ਵਾਲਾ ਹੈ ਨਾ।
Thank you.
ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਇਹ ਚੈਲੰਜਿੰਗ ਕਨਸੈਪਟ ਜਿਹਨਾਂ ਨੇ ਇਹਨਾਂ ਨੇ ਕੰਮ ਕੀਤਾ ਹੈ, ਉਹ ਤੋਂ ਵੀ ਜ਼ਿਆਦਾ ਚੈਲੰਜਿੰਗ ਹੈ ਕਿ ਉਹ ਤੋਂ ਵੀ ਕਿਆ ਹੈ ਇਹ ਭਈਆ। ਸੋ ਜੀ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ, ਹੈ ਨਾ। ਛੇ ਅਪ੍ਰੈਲ ਨੂੰ ਫਿਲਮ ਆ ਰਹੀ ਹੈ, ਬਹੁਤ ਹੀ ਐਕਸਾਈਟਮੈਂਟ ਹੈ, ਦੇਖਣਾ ਹੈ ਕਿ ਸਾਡੇ ਪੰਜਾਬੀ ਇੰਡਸਟਰੀ ਨੂੰ ਇਹ ਫਿਲਮ ਕਿਉਂਕਿ ਇੱਕ ਨਵੇਂ ਪੱਧਰ ਤੇ ਲੈ ਕੇ ਜਾਵੇਗੀ। ਆਬਵੀਅਸਲੀ ਇੱਕ ਨਿਊ ਟਰਨ ਆਏਗਾ, ਫਿਲਮ ਦਾ ਕਨਸੈਪਟ ਇੰਨਾ ਚੈਲੰਜਿੰਗ ਹੈ ਔਰ ਹਾਂ, ਇਸ ਪੂਰੀ ਟੀਮ ਨੂੰ ਸਲੂਟ ਬਣਦਾ ਹੀ ਹੈ ਕਿਉਂਕਿ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਉਸ ਦੌਰ ਨੂੰ, ਉਸ ਟਾਈਮ ਨੂੰ ਹੰਡਾਇਆ ਜੋ ਸਾਡੇ ਵੀਰ ਜਵਾਨ ਹੰਡਾਉਂਦੇ ਆ। ਤੇ ਇੱਕ ਸਲੂਟ ਸਾਡੀ ਵੀਰ ਜਵਾਨਾਂ ਨੂੰ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਖੁਸ਼ ਰਹੋ ਤੇ ਖੁਸ਼ ਰਹਿਣ ਦਿਓ।